ਹਰੀ ਕ੍ਰਿਸ਼ਨਾ ਰਾਧੇ ਰਾਧੇ ਦੋਸਤੋ ਅਸੀਂ ਰਿਟਾਇਰਮੈਂਟ ਤੇ ਚੱਲੇ ਆ ਮੇਰੇ ਦੇਵਰ ਜੀ ਦੇ ਮੂੰਹ ਵਾਲੇ ਦੇਰ ਜੀ ਜੀ ਦੇਵਰ ਜੀ ਦੀ ਰਿਟਾਇਰਮੈਂਟ ਆ ਮੇਰਾ ਬੇਟਾ ਹੈ ਨਾਲ ਹਾਂ ਜੀ ਸ਼ਨੀ ਸ਼ਰਮਾ ਇਹ ਇਹ ਮੇਰਾ ਦੋਤਰਾ ਹੈ ਰਿਟਾਇਰਮੈਂਟ ਦਿਖਾਵਾਂਗੇ ਤੁਹਾਨੂੰ ਬਹੁਤ ਬਹੁਤ ਪਾਲਟੀ ਤੇ ਆਓ ਚੜੀਏ ਸਾਰੇ ਜਣੇ ਦੇਵਰ ਜੀ ਨੂੰ ਮੇਰੇ ਨੂੰ ਵਧਾਈ ਦੇਵਾਂਗੇ ਸਾਰੇ ਇਕੱਠੇ ਹੋ ਕੇ ਮੇਰਾ ਦੇਵਰ ਹੈ ਨਹੀਂ ਮੇਰਾ ਭਰਾ ਵੀ ਮੇਰਾ ਦੇਵਰ ਵੀ ਲੱਗਦਾ ਬਹੁਤ ਦਰਜੇ ਬਹੁਤ ਗੂੜੇ ਰਿਸ਼ਤੇ ਆ ਸਾਡੇ ਤੇ ਜਿਹੜਾ ਮੇਰੇ ਪਰਿਵਾਰ ਦਾ ਹੋਰ ਸਾਡੇ ਜਦ ਹੀ ਮਿੰਟੋ ਮਿੰਟ ਆਉਂਦੇ ਆ ਜ਼ਰੂਰੀ ਨਹੀਂ ਆ ਫੋਨ ਦਾ ਰਿਸ਼ਤਾ ਹੁੰਦਾ ਪਰ ਜਿਹਨੇ ਰਿਸ਼ਤਾ ਨਿਵਾਣਾ ਉਹ ਸਭ ਹੀ ਨਿਵਾਉਂਦੇ ਆ ਬਹੁਤ ਜਿਆਦੇ ਜਦ ਮਰਜੀ ਫੋਨ ਕਰਦੀ ਪਰ ਮੈਂ ਹੁਣ ਆਪ ਚੱਲੀ ਵੀ ਆਪਲਾ ਹਾਂ ਹਾਂ ਆ ਜਾ ਬੇਟਾ ਨੰਬਰ ਆ ਗਿਆ ਇਸ ਵਿੱਚ ਆ ਸਮਲ ਦੇ ਕਿ ਜੀ ਸਮਲ ਜੀ

ਕੋਟਸ ਮੈਂ ਨੀ ਬਰੋਨ ਜੋ ਤੁਲੇ ਤੇਂ ਤੇ ਖਾਲੀ ਅੱਤੇ ਆ ਰਹੇ ਆ ਅੱਛੇ ਜਿਹੇ ਬਾਹਰੋਂ ਸਾਹ ਜੀ ਰਿਹਾ ਮੈਂ ਥੋੜਾ ਲਖਾਂਦੇ ਆ